ਸਰ, ਅੱਜ ਉਚੇਚੇ ਤੌਰ ਤੇ ਪੋਲਿੰਗ ਬੂਥ ਦਾ ਦੌਰਾ ਕਰਨ ਪਹੁੰਚੇ ਹੋ, ਵੈਸਟ ਹਲਕੇ ਦੇ ਵਿੱਚ ਪਹੁੰਚੇ ਹੋ, ਜਿੱਥੇ ਸੁਸ਼ੀਲ ਕੁਮਾਰ ਰਿੰਕੂ ਵੋਟ ਕਾਸਟ ਕਰਨ ਆ ਰਹੇ। ਕੀ ਮਾਹੌਲ ਦੇਖ ਰਹੇ ਹੋ ਇਸ ਸਮੇਂ ਪੋਲਿੰਗ ਬੂਥ ਦਾ?
ਮਾਹੌਲ ਬਹੁਤ ਹੀ ਵਧੀਆ ਹੈ, ਲੋਕ ਮੈਨੂੰ ਵਧਾਈਆਂ ਦੇ ਰਹੇ ਹੈ ਹੁਣੀ ਤੋਂ ਔਰ ਲੋਕ ਬੜੇ ਖੁਸ਼ ਹੈ ਔਰ ਕਾਂਗਰਸ ਨੂੰ ਵੋਟ ਪਾ ਰਹੇ।
ਸਰ, ਇੱਕ ਸਿਆਸੀ ਧਿਰ ਦੇ ਨਾਂ ਦੇ ਉੱਪਰ ਡੇਰਾ ਬੱਲਾ ਨੂੰ ਲੈ ਕੇ ਇੱਕ ਪੋਸਟ ਸੀਗੀ, ਜਿਸ ਤੋਂ ਬਾਅਦ ਡੇਰਾ ਬੱਲਾ ਦੇ ਵੱਲੋਂ ਵੀ ਉਸ ਪੋਸਟ ਨੂੰ ਲੈ ਕੇ ਕਲੈਰੀਫਾਈ ਕੀਤਾ ਗਿਆ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਰਿੰਕੂ ਜਿਹੜਾ ਕਿ ਬੀਜੇਪੀ ਹੈ, ਬੀਜੇਪੀ ਨੇ ਗਲਤ ਪ੍ਰਚਾਰ ਕੀਤਾ, ਝੂਠਾ ਪ੍ਰਚਾਰ ਕੀਤਾ ਔਰ ਡੇਰਾ ਬੱਲਾਂ ਦਾ ਨਾਮ ਯੂਜ਼ ਕਰਕੇ ਇੱਕ ਪੋਸਟ ਪਾਈ ਹੈ, ਜਿਹਦਾ ਕਿ ਇਹਦੇ ਮੂੰਹ ਤੇ ਉਲਟੀ ਚਪੇੜ ਵੱਜੀ ਹੈ ਔਰ ਡੇਰਾ ਬੱਲਾ ਨੇ ਕਲੈਰੀਫਾਈ ਕਰਤਾ ਕਿ ਸਾਡਾ ਕਿਸੇ ਨਾਲ ਕੋਈ ਇਹਨਾਂ ਨਾਲ ਵਾਸਤਾ ਨਹੀਂ ਤੇ ਅਸੀਂ ਕੋਈ ਸਮਰਥਨ ਨਹੀਂ ਦਿੱਤਾ। ਬਸ ਭੈਣ ਜੀ।
ਤਾਂ ਉਮੀਦਵਾਰ ਚਰਨਜੀਤ ਸਿੰਘ ਚੰਨੀ ਮੌਜੂਦ ਸੀਗੇ, ਜਲੰਧਰ ਇਲਾਕੇ ਦੇ ਵਿੱਚ ਪਹੁੰਚੇ ਨੇ, ਪੋਲਿੰਗ ਬੂਥ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ, ਖਾਸ ਤੌਰ ਤੇ ਵੈਸਟ ਹਲਕੇ ਦੇ ਵਿੱਚ ਪਹੁੰਚੇ ਨੇ। ਇਹ ਉਹ ਸਕੂਲ ਹੈ, ਉਹ ਪੋਲਿੰਗ ਬੂਥ ਹੈ ਜਿੱਥੇ ਕਿ ਸੁਸ਼ੀਲ ਕੁਮਾਰ ਰਿੰਕੂ ਨੇ ਕੁਝ ਸਮੇਂ ਦੇ ਵਿੱਚ ਵੋਟ ਕਾਸਟ ਕਰਨ ਦੇ ਲਈ ਪਹੁੰਚਣਾ ਹੈ। ਤਾਂ ਦੱਸ ਦਈਏ ਕਿ ਸੁਸ਼ੀਲ ਕੁਮਾਰ ਰਿੰਕੂ ਇੱਥੇ ਵੋਟ ਕਾਸਟ ਕਰਨ ਦੇ ਲਈ ਪਹੁੰਚਣਗੇ, ਉਸ ਤੋਂ ਪਹਿਲਾਂ ਹੀ ਉਚੇਚੇ ਤੌਰ ਤੇ ਚਰਨਜੀਤ ਸਿੰਘ ਚੰਨੀ ਪਹੁੰਚੇ ਨੇ ਤੇ ਪੋਲਿੰਗ ਬੂਥ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਹਾਲਾਂਕਿ ਉਹ ਪੂਰੇ ਇਲਾਕੇ ਦੇ ਵਿੱਚ, ਪੂਰੇ ਹਲਕੇ ਦੇ ਵਿੱਚ ਹੀ ਵਿਚਰ ਰਹੇ ਨੇ, ਪਰ ਫਿਲਹਾਲ ਉਹ ਇਸ ਜਿਹੜਾ ਇਲਾਕਾ ਹੈ ਵੈਸਟ ਹਲਕਾ, ਉੱਥੇ ਉਚੇਚੇ ਤੌਰ ਤੇ ਪਹੁੰਚੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਸ਼ੱਕ ਹੈ ਕਿ ਇੱਥੇ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਕਰ ਸਕਦੇ ਨੇ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇੱਥੇ ਪੋਲਿੰਗ ਬੂਥ ਦਾ ਦੌਰਾ ਕੀਤਾ। ਇਸ ਦੇ ਨਾਲ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੋਲਿੰਗ ਬੂਥ ਦੇ ਵਿੱਚ ਮਾਹੌਲ ਪੂਰਾ ਸੁਖਾਵਾਂ ਹੈ, ਜਿਹੜੇ ਲੋਕ ਨੇ ਉਹਨਾਂ ਨੇ ਮਨ ਬਣਾਇਆ ਹੋਇਆ ਕਿ ਉਹ ਜਲੰਧਰ ਦੀ ਸੀਟ ਜਿਹੜੀ ਹੈ ਕਾਂਗਰਸ ਦੀ ਝੋਲੀ ਪਾਉਣ ਜਾ ਰਹੇ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਆਂਚਲ ਚੱਡਾ, Punjab Bulletin, ਜਲੰਧਰ। ਸਰ, ਅੱਜ ਉਚੇਚੇ ਤੌਰ ਤੇ ਪੋਲਿੰਗ ਬੂਥ ਦਾ ਦੌਰਾ ਕਰਨ ਪਹੁੰਚੇ ਹੋ, ਵੈਸਟ ਹਲਕੇ ਦੇ ਵਿੱਚ ਪਹੁੰਚੇ ਹੋ, ਜਿੱਥੇ ਸੁਸ਼ੀਲ ਕੁਮਾਰ ਰਿੰਕੂ ਵੋਟ ਕਾਸਟ ਕਰਨ ਆ ਰਹੇ। ਕੀ ਮਾਹੌਲ ਦੇਖ ਰਹੇ ਹੋ ਇਸ ਸਮੇਂ ਪੋਲਿੰਗ ਬੂਥ ਦਾ?
ਮਾਹੌਲ ਬਹੁਤ ਹੀ ਵਧੀਆ ਹੈ, ਲੋਕ ਮੈਨੂੰ ਵਧਾਈਆਂ ਦੇ ਰਹੇ ਹੈ ਹੁਣੀ ਤੋਂ ਔਰ ਲੋਕ ਬੜੇ ਖੁਸ਼ ਹੈ ਔਰ ਕਾਂਗਰਸ ਨੂੰ ਵੋਟ ਪਾ ਰਹੇ।
ਸਰ, ਇੱਕ ਸਿਆਸੀ ਧਿਰ ਦੇ ਨਾਂ ਦੇ ਉੱਪਰ ਡੇਰਾ ਬੱਲਾ ਨੂੰ ਲੈ ਕੇ ਇੱਕ ਪੋਸਟ ਸੀਗੀ, ਜਿਸ ਤੋਂ ਬਾਅਦ ਡੇਰਾ ਬੱਲਾ ਦੇ ਵੱਲੋਂ ਵੀ ਉਸ ਪੋਸਟ ਨੂੰ ਲੈ ਕੇ ਕਲੈਰੀਫਾਈ ਕੀਤਾ ਗਿਆ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਰਿੰਕੂ ਜਿਹੜਾ ਕਿ ਬੀਜੇਪੀ ਹੈ, ਬੀਜੇਪੀ ਨੇ ਗਲਤ ਪ੍ਰਚਾਰ ਕੀਤਾ, ਝੂਠਾ ਪ੍ਰਚਾਰ ਕੀਤਾ ਔਰ ਡੇਰਾ ਬੱਲਾਂ ਦਾ ਨਾਮ ਯੂਜ਼ ਕਰਕੇ ਇੱਕ ਪੋਸਟ ਪਾਈ ਹੈ, ਜਿਹਦਾ ਕਿ ਇਹਦੇ ਮੂੰਹ ਤੇ ਉਲਟੀ ਚਪੇੜ ਵੱਜੀ ਹੈ ਔਰ ਡੇਰਾ ਬੱਲਾ ਨੇ ਕਲੈਰੀਫਾਈ ਕਰਤਾ ਕਿ ਸਾਡਾ ਕਿਸੇ ਨਾਲ ਕੋਈ ਇਹਨਾਂ ਨਾਲ ਵਾਸਤਾ ਨਹੀਂ ਤੇ ਅਸੀਂ ਕੋਈ ਸਮਰਥਨ ਨਹੀਂ ਦਿੱਤਾ। ਬਸ ਭੈਣ ਜੀ।
ਤਾਂ ਉਮੀਦਵਾਰ ਚਰਨਜੀਤ ਸਿੰਘ ਚੰਨੀ ਮੌਜੂਦ ਸੀਗੇ, ਜਲੰਧਰ ਇਲਾਕੇ ਦੇ ਵਿੱਚ ਪਹੁੰਚੇ ਨੇ, ਪੋਲਿੰਗ ਬੂਥ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ, ਖਾਸ ਤੌਰ ਤੇ ਵੈਸਟ ਹਲਕੇ ਦੇ ਵਿੱਚ ਪਹੁੰਚੇ ਨੇ। ਇਹ ਉਹ ਸਕੂਲ ਹੈ, ਉਹ ਪੋਲਿੰਗ ਬੂਥ ਹੈ ਜਿੱਥੇ ਕਿ ਸੁਸ਼ੀਲ ਕੁਮਾਰ ਰਿੰਕੂ ਨੇ ਕੁਝ ਸਮੇਂ ਦੇ ਵਿੱਚ ਵੋਟ ਕਾਸਟ ਕਰਨ ਦੇ ਲਈ ਪਹੁੰਚਣਾ ਹੈ। ਤਾਂ ਦੱਸ ਦਈਏ ਕਿ ਸੁਸ਼ੀਲ ਕੁਮਾਰ ਰਿੰਕੂ ਇੱਥੇ ਵੋਟ ਕਾਸਟ ਕਰਨ ਦੇ ਲਈ ਪਹੁੰਚਣਗੇ, ਉਸ ਤੋਂ ਪਹਿਲਾਂ ਹੀ ਉਚੇਚੇ ਤੌਰ ਤੇ ਚਰਨਜੀਤ ਸਿੰਘ ਚੰਨੀ ਪਹੁੰਚੇ ਨੇ ਤੇ ਪੋਲਿੰਗ ਬੂਥ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਹਾਲਾਂਕਿ ਉਹ ਪੂਰੇ ਇਲਾਕੇ ਦੇ ਵਿੱਚ, ਪੂਰੇ ਹਲਕੇ ਦੇ ਵਿੱਚ ਹੀ ਵਿਚਰ ਰਹੇ ਨੇ, ਪਰ ਫਿਲਹਾਲ ਉਹ ਇਸ ਜਿਹੜਾ ਇਲਾਕਾ ਹੈ ਵੈਸਟ ਹਲਕਾ, ਉੱਥੇ ਉਚੇਚੇ ਤੌਰ ਤੇ ਪਹੁੰਚੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਸ਼ੱਕ ਹੈ ਕਿ ਇੱਥੇ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਕਰ ਸਕਦੇ ਨੇ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇੱਥੇ ਪੋਲਿੰਗ ਬੂਥ ਦਾ ਦੌਰਾ ਕੀਤਾ। ਇਸ ਦੇ ਨਾਲ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੋਲਿੰਗ ਬੂਥ ਦੇ ਵਿੱਚ ਮਾਹੌਲ ਪੂਰਾ ਸੁਖਾਵਾਂ ਹੈ, ਜਿਹੜੇ ਲੋਕ ਨੇ ਉਹਨਾਂ ਨੇ ਮਨ ਬਣਾਇਆ ਹੋਇਆ ਕਿ ਉਹ ਜਲੰਧਰ ਦੀ ਸੀਟ ਜਿਹੜੀ ਹੈ ਕਾਂਗਰਸ ਦੀ ਝੋਲੀ ਪਾਉਣ ਜਾ ਰਹੇ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਆਂਚਲ ਚੱਡਾ, Punjab Bulletin, ਜਲੰਧਰ।